ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਇਸ ਵੀਡੀਓ ਰਾਹੀਂ ਗੁਰੂ ਨਾਨਕ ਦੇਵ ਜੀ ਦੇ ਵਹੀ ਨਦੀ ਵਿੱਚ ਅਲੋਪ ਹੋਣ ਬਾਰੇ ਵਿਸਥਾਰ ਨਾਲ ਦੱਸਾਂਗੇ। ਗੁਰੂ ਸਾਹਿਬ ਜੀ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵੇਈ ਨਦੀ ਵਿੱਚ ਇਸ਼ਨਾਨ ਕਰਨ ਜਾਇਆ ਕਰਦੇ ਸਨ। ਇੱਕ ਦਿਨ ਗੁਰੂ ਸਾਹਿਬ ਜੀ ਨੇ Bhai mardana ji ਨੂੰ ਕੱਪੜੇ ਫੜਾ ਕੇ ਵੇਈ ਨਦੀ ਵਿੱਚ ਚੁੱਭੀ ਮਾਰੀ ਤੇ ਡੂੰਘੇ ਪਾਣੀ ਵਿੱਚ ਅਲੋਪ ਹੋ ਗਏ। ਕੁਝ ਸਮੇਂ ਤੱਕ ਜਦੋਂ ਗੁਰੂ ਜੀ ਬਾਹਰ ਨਾ ਨਿਕਲੇ ਤਾਂ Bhai mardana ji ਨੇ ਰੌਲਾ ਪਾ ਦਿੱਤਾ ਕਿ ਗੁਰੂ ਨਾਨਕ ਦੇਵ ਜੀ ਨਦੀ ਵਿੱਚ ਡੁੱਬ ਗਏ ਹਨ। ਨਵਾਬ ਨੇ ਲੱਭਣ ਵਾਸਤੇ ਫੌਜਾਂ ਚਾੜ੍ਹ ਦਿੱਤੀਆਂ। ਫੌਜਾਂ ਨੇ ਨਦੀ ਅਤੇ ਲਾਗੇ ਜੰਗਲ ਦੀ ਪੂਰੀ ਛਾਣਬੀਣ ਕੀਤੀ, ਪਰ ਗੁਰੂ ਜੀ ਦਾ ਕੁਝ ਪਤਾ ਨਾ ਚੱਲਿਆ। ਸਾਰੇ ਸ਼ਹਿਰ ਵਿੱਚ ਸੋਗ ਪੈ ਗਿਆ। ਪਰ ਬੇਬੇ ਨਾਨਕੀ ਜੀ ਨੂੰ ਵਿਸ਼ਵਾਸ ਸੀ ਕਿ ਮੇਰਾ ਵੀਰ ਇਲਾਹੀ ਰੂਪ ਹੈ, ਜੋ ਡੁੱਬਦਿਆਂ ਨੂੰ ਤਾਰਨ ਆਇਆ ਹੈ, ਉਹ ਖੁਦ ਕਿਵੇਂ ਡੁੱਬ ਸਕਦਾ ਹੈ? ਇਹ ਉਹਨਾਂ ਦਾ ਕੋਈ ਇਲਾਹੀ ਕੌਤਕ ਹੈ। ਇੱਧਰ ਗੁਰੂ ਸਾਹਿਬ ਨੇ ਇਲਾਹੀ ਮੌਜ ਵਿੱਚ ਆਪਣੇ ਸਰੀਰ ਦੇ ਪੰਜ ਤੱਤਾਂ ਨੂੰ ਪ੍ਰਕਿਰਤੀ ਦੇ ਤੱਤਾਂ ਨਾਲ ਮਿਲਾ ਦਿੱਤਾ ਅਤੇ ਉਹਨਾਂ ਦਾ ਆਤਮਦੇਵ ਸਰਵਵਿਆਪੀ ਪਰਮਾਤਮ ਦੇਵ ਵਿੱਚ ਲੀਨ ਹੋ ਗਿਆ। Bhai mardana ji ਨਦੀ ਦੇ ਕਿਨਾਰੇ ਬੈਠੇ ਆਪਣੇ ਪਿਆਰੇ ਦੀ ਯਾਦ ਵਿੱਚ ਕੀਰਤਨ ਕਰਦੇ ਰਹੇ। ਗੁਰੂ ਸਾਹਿਬ ਜੀ ਤਿੰਨ ਦਿਨਾਂ ਬਾਅਦ ਫਿਰ ਆਪਣੀ ਮੌਜ ਵਿੱਚ ਪੰਜ ਤੱਤਾਂ ਦਾ ਸਰੀਰ ਧਾਰ ਕੇ ਲੋਕਾਈ ਸਾਹਮਣੇ ਪ੍ਰਗਟ ਹੋ ਗਏ। ਇਸੇ ਸਮੇਂ ਹੀ ਗੁਰੂ ਸਾਹਿਬ ਨੇ ਮੂਲ ਮੰਤਰ ਦਾ ਉਚਾਰਨ ਕੀਤਾ, ਜਿਸ ਵਿੱਚ ਉਹਨਾਂ ਨੇ ਪ੍ਰਭੂ ਦੀ ਵਡਿਆਈ ਕਰਦੇ ਹੋਏ ਉਸ ਦੇ ਨਿਰਗੁਣ ਸਰੂਪ ਅਤੇ ਗੁਣਾਂ ਦਾ ਵਰਣਨ ਕੀਤਾ ਤੇ ਨਾਲ ਹੀ ਇਹ ਨਾਅਰਾ ਵੀ ਲਾਇਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪਰਾਨ। ਭਾਵ ਮਜ਼ਹਬਾਂ ਅਤੇ ਜਾਤ ਪਾਤ ਕਰਕੇ ਕੋਈ ਉੱਚਾ ਨੀਵਾਂ ਨਹੀਂ ਹੈ ਅਤੇ ਸਾਰੇ ਹੀ ਜੀਵ ਪਰਮਾਤਮਾ ਦੀ ਸੰਤਾਨ ਹਨ। ਗੁਰੂ ਸਾਹਿਬ ਜੀ ਦੇ ਅਜਿਹੇ ਇਲਾਹੀ ਕੌਤਕ ਦੇਖ ਕੇ ਸਾਰੇ ਸੁਲਤਾਨਪੁਰ ਵਾਸੀ ਉਹਨਾਂ ਨੂੰ ਰੱਬ ਰੂਪ ਜਾਣਦੇ ਹੋਏ ਉਹਨਾਂ ਦੇ ਸ਼ਰਧਾਲੂ ਬਣ ਗਏ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਸੀਸ ਝੁਕਾ।